ਤੁਸੀਂ ਕਾਂਗਰਸ ਦੇ ਪ੍ਰਧਾਨ ਰਾਜਾ ਬੜਿੰਗ ਜੀ ਦੀ ਇੱਕ ਵੀਡੀਓ ਵਾਇਰਲ ਹੋਈ ਦੇਖੀ ਹੋਣੀ ਆ ਜਿਹਦੇ ਵਿੱਚ ਉਹ ਵੋਟਰਾਂ ਨੂੰ 50000 ਰੁਪਇਆ ਲੱਖ ਰੁਪਇਆ ਪੈਸਿਆਂ ਦੀ ਆਫਰ ਕਰ ਰਿਹਾ ਵੋਟਾਂ ਵਾਸਤੇ ਇਹ ਵੋਟਾਂ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਕਾਂਗਰਸ ਵਾਲੇ ਇਹ ਗੱਲ ਸਮਝ ਆ ਜਾਣੀ ਚਾਹੀਦੀ ਵੋਟਰਜ਼ ਨੂੰ ਕਿ ਇਹ ਉਹੀ ਪੈਸਾ ਹੈ ਜਿਹੜਾ ਕਾਂਗਰਸ ਦੀ ਸਰਕਾਰ 'ਚ ਮੰਤਰੀ ਬਣ ਕੇ ਪਾਵਰ ਪੂਰੀ ਇਹਨਾਂ ਦੇ ਕੋਲ ਸੀ ਜਿਹੜੀ ਲੁੱਟ ਖਸੁੱਟ ਲੁੱਟਮਾਰ ਕੀਤੀ ਹੈ ਉਹੀ ਪੈਸਾ ਹੈ ਇਹ ਜਿਹੜਾ ਲੋਕਾਂ ਨੂੰ ਹੁਣ ਆਫਰ ਕਰ ਰਿਹਾ ਦੁਬਾਰਾ ਜਿੱਤਣ ਵਾਸਤੇ ਸੋ ਮੈਂ ਤਾਂ ਇਹੀ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਭਾਈ ਇਹ ਤੁਹਾਡੇ ਹੀ ਪੈਸੇ ਆ ਤੁਹਾਡੇ ਖੂਨ ਪਸੀਨੇ ਦੇ ਪੈਸੇ ਆ ਉਹਦੀ ਲੁੱਟਖਸੁੱਟ ਕੀਤੀ ਆ ਕਾਂਗਰਸੀਆਂ ਨੇ ਪੈਸੇ ਵੀ ਲੈ ਲੋ ਇਹਨਾਂ ਕੋਲੋਂ ਲੇਕਿਨ ਜਿਹੜੀ ਵੋਟ ਆ ਇਹਨਾਂ ਨੂੰ ਨਾ ਪਾਓ ਕਿਉਂਕਿ ਦੁਬਾਰਾ ਵੀ ਆ ਕੇ ਲੁੱਟਖਸੁੱਟ ਕਰਨਗੇ ਇਸ ਕਰਕੇ ਵੋਟਾਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪਾਓ ਤਾਂ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀਆਂ ਲੋੜਾਂ ਦਾ ਧਿਆਨ ਰੱਖ ਸਕੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੁਹਾਡੇ ਇਲਾਕੇ ਦਾ ਤੁਹਾਡੇ ਪਿੰਡ ਦਾ ਵਿਕਾਸ ਕਰਾ ਸਕਦੇ। ਸੋਸ਼ਲ ਮੀਡੀਆ ਤੇ ਇੱਕ ਰਾਜਾ ਵਡਿੰਗ ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ ਜਿਸ ਤਰ੍ਹਾਂ 2 ਦਿਨ ਪਹਿਲਾਂ ਮੰਪਰੀਤ ਬਾਦਲ ਲੋਕਾਂ ਨੂੰ ਲਾਲਚ ਦਿੰਦੇ ਹੋਏ ਨਜ਼ਰ ਆਉਂਦੇ ਸੀ ਇਸੇ ਤਰ੍ਹਾਂ ਇਸ ਵੀਡੀਓ ਦੇ ਵਿੱਚ ਰਾਜਾ ਵਡਿੰਗ ਵੀ ਜਿਹੜਾ ਉਹ ਗਿੱਦੜਵਾਂ ਦੇ ਹਲਕੇ ਦੇ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਮੈਨੂੰ ਵੋਟਾਂ ਪਾ ਦਿਓ ਮੈਂ ਤੁਹਾਨੂੰ 50-50000 ਰੁਪਏ ਦੇਵਾਂਗਾ। ਪਹਿਲੀ ਨਜ਼ਰ ਇਹ ਮਾਡਲ ਕੋਡ ਆਫ ਕੰਡਕਕਟ ਦੀ ਉਲੰਘਣਾ ਹੈਗੀ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਇਸ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਲੇਕਿਨ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਨਾ ਦੋ ਚੀਜ਼ਾਂ ਬੜੀਆਂ ਸਪਸ਼ਟ ਹੈਗੀਆਂ ਪਹਿਲੀ ਗੱਲ ਕਿ ਇਹਨਾਂ ਲੋਕਾਂ ਨੂੰ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਔਰ ਇਹ ਉੱਥੋਂ ਚੋਣਾ ਬੁਰੀ ਤਰੀਕੇ ਨਾਲ ਹਾਰ ਰਹੇ ਹੈ ਇਸ ਕਰਕੇ ਇਹ ਲੋਕਾਂ ਨੂੰ ਲਾਲਚ ਦੇ ਕੇ ਜਿਹੜੀਆਂ ਉਹ ਵੋਟਾਂ ਖਰੀਦਨੀਆਂ ਚਾਹਦੇ ਹੈ ਜਿਹੜੀ ਕਿ ਗਿੱਦੜਵਾਦ ਦੇ ਲੋਕ ਕਦੇ ਵੀ ਲਾਇਕ ਨਹੀਂ ਕਰਦੇ ਪਰ ਦੂਜੀ ਗੱਲ ਜਿਹੜੀ ਹੈ ਮੈਂ ਗਿੱਦੜਵਾਦ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਬੀ ਜਿਹੜੇ 50 50000 ਰੁਪਿਆ ਰਾਦਾ ਫੜਿੰਗ ਜੀ ਤੁਹਾਨੂੰ ਦੇ ਰਹੇ ਐ ਲੈ ਲਓ ਤੁਹਾਡੇ ਹੀ ਨੇ ਇਹ ਕੋਈ ਘਰੋਂ ਨਹੀਂ ਲੈ ਕੇ ਆਇਆ ਇਹ ਤੁਹਾਡੇ ਪੈਸਿਆਂ ਦੇ ਉੱਤੇ ਡਾਕਾ ਮਾਰਿਆ ਹੋਇਆ ਤੁਹਾਡੇ ਹੀ ਲੁੱਟੇ ਹੋਏ ਪੈਸੇ ਐ ਤੁਸੀਂ ਬਿਲਕੁਲ ਇਹਦਾ ਕੋ 50 50000 ਰੁਪਿਆ ਲੈ ਲਓ ਪਰ ਇੱਕ ਗੱਲ ਦਾ ਯਾਦ ਰੱਖਣਾ ਔਰ ਸਾਨੂੰ ਪੂਰਾ ਉਸ ਜੀ ਦਾ ਭਰੋਸਾ ਵੀ ਐ ਜਦੋਂ ਤੁਸੀਂ ਵੋਟ ਪਾਉਂਗੇ ਵੋਟ ਤੇ ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਦੇ ਉੱਤੇ ਹੀ ਪਾਉਣੀ ਐ ਜੋਕਤ ਉਸ ਨੂੰ ਤੁਹਾਨੂੰ ਪਤਾ ਹੈਗਾ ਕਿ ਉਹ ਕੌਨ ਸੈਕਸ ਹੈ ਉਹ ਕਿਹੜੀ ਸਰਕਾਰ ਹੈ ਜਿਹੜੀ ਤੁਹਾਡੇ ਦੁੱਖਾਂ ਨੂੰ ਦੂਰ ਕਰਦੀ ਹੈ ਤੁਹਾਡੇ ਦਰਦਾਂ ਨੂੰ ਦੂਰ ਕਰਦੀ ਹੈ ਤੁਹਾਡੀਆਂ ਸਮੱਸਿਆਵਾਂ ਨੂੰ ਸਮਝਦੀ ਹੈ ਉਹ ਕਿਹੜੀ ਸਰਕਾਰ ਹੈ ਜਿਹੜੀ ਤੁਹਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਨੌکریاں ਦਿੰਦੀ ਹੈ ਉਹ ਕਿਹੜੀ ਸਰਕਾਰ ਹੈ ਜਿਹੜੀ ਸਕੂਲ ਚੰਗੇ ਬਣਾਉਂਦੀ ਹੈ ਹਸਪਤਾਲ ਚੰਗੇ ਬਣਾਉਂਦੀ ਹੈ ਬਿਜਲੀ ਫਰੀ ਦਿੰਦੀ ਹੈ ਸੜਕ ਸੁਰੱਖਿਆ ਫੋਰਸ ਵਰਗੀਆਂ ਸੰਸਥਾਵਾਂ ਨੂੰ ਬਣਾਉਂਦੀ ਹੈ ਸੋ ਮੈਂ ਇੱਕ ਵਾਰ ਫੇਰ ਜਿੱਥੇ ਗਿੱਦੜਵਾਦੇ ਲੋਕਾਂ ਨੂੰ ਅਪੀਲ ਕਰਦਾ ਹੈਗਾ ਕਿ ਜੇਕਰ ਰਾਜਾ ਬੜਿੰਗੋ ਤੁਹਾਨੂੰ 50 ₹1000 ਦਿੰਦਾ ਹੈਗਾ ਤਾਂ ਬਿਲਕੁਲ ਲਓ ਇਹ ਤੁਹਾਡੇ ਹੀ ਪੈਸੇ ਨੇ ਤੁਹਾਡੇ ਹੱਕਾਂ ਦੇ ਉੱਤੇ ਡਾਕੇਬਾਰੇ ਹੋਏ ਪੈਸੇ ਹੈਗੇ ਆ ਔਰ ਦੂਸਰੇ ਬੰਦੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਦੇ ਆ ਕਿ ਸੰਗਿਆਲ ਲੈਣਾ ਚਾਹੀਦਾ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹੈਗੀਆਂ ਲੋਕਾਂ ਨੂੰ ਪੈਸਾ ਦੇ ਕੇ ਲਾਲਚ ਦੇ ਕੇ ਵੋਟਾਂ ਜਿਹੜੀਆਂ ਉਹ ਖਰੀਦੀਆਂ ਜਾਂ ਚੁਕੀਆਂ